ਤਾਇਆ ਓਏ, ਮੇਰੇ ਪਾਪੇ ਨੇ ਭੇਜਿਆ ਸੀ। ਦੀਦੀ, ਤਾਇਆ ਕਿੱਥੇ ਆ? ਦੀਦੀ, ਤੈਨੂੰ ਪੁੱਛੀ ਨਾ ਕਿੱਧਰ ਹੋ ਗਈ?
ਨਹੀਂ ਨਹੀਂ, ਕਿਤੇ ਨਹੀਂ। ਡੈਡੀ ਖੇਤ ਗਿਆ ਹੋਇਆਗਾ। ਕੋਈ ਨਹੀਂ, ਆ ਜਾਣ ਦੇ, ਸੁਨੇਹਾ ਲਾ ਦੂੰਗੀ।
ਠੀਕ ਆ।
ਚੰਗਾ।
ਪਊਆ ਪਊਆ ਕੱਢ ਲਾਂਗੇ, 2 ਲੀਟਰ ਦਾ ਬਣੂ। ਕਿਉਂ ਬਾਬੇ?
ਕੀ ਸਲਾਹਾਂ ਜਿਹੀਆਂ ਬਣਾਈ ਜਾਂਦਾ?
ਕਿਵੇਂ ਆ?
ਵਧੀਆ ਮੈਂ ਤਾਂ। ਤੂੰ ਸੁਣਾ, ਠੀਕ ਆ ਬਸ।
ਠੀਕ ਆ। ਆ ਮੇਲਾ ਲਾ ਰੱਖਿਆ?
ਹਾਂ, ਮੇਲਾ ਲਾ ਰੱਖਿਆ, ਦੁਕਾਨ ਕਰ ਲਈ ਆਪਾਂ, ਤੈਨੂੰ ਪਤਾ ਨਹੀਂ ਹੈ।
ਤਾਂ ਹੀ ਨਹੀਂ ਆਉਂਦਾ ਫਿਰ।
ਤਾਂ ਹੀ ਨਹੀਂ ਆਉਂਦਾ ਫਿਰ। ਉਹ ਕਿਉਂ ਤੂੰ ਯਾਰ ਸਵਾਦ ਲੈਣਾ?
ਮੈਨੂੰ ਐਂ ਦੱਸ, ਨਾ ਤਾਂ ਤੂੰ ਮੇਰਾ ਫੋਨ ਚੱਕਦਾ, ਨਾ ਤੂੰ ਮੇਰੇ ਲਵੇ ਆਇਆ, ਕਿਆ ਦਿਨ ਹੋ ਗਏ, ਕੀ ਚੱਕਰ ਪੈ ਰਿਹਾ ਓਏ?
ਉਹ ਫੋਨ ਤਾਂ ਮੈਂ ਕਿਸੇ ਦਾ ਨਹੀਂ ਚੱਕਦਾ ਯਾਰ, ਤੈਨੂੰ ਪਤਾ ਦਿਮਾਗ ਜਿਹਾ ਖਰਾਬ ਰਹਿੰਦਾ ਮੇਰਾ ਤਾਂ।
ਕਿਉਂ, ਕੀ ਗੱਲ ਹੋ ਗਈ?
ਉਹ ਕੀ ਗੱਲ ਹੋ ਗਈ ਯਾਰ, ਤੈਨੂੰ ਪਤਾ ਜਿਹਦੇ ਪਿੱਛੇ ਸਕੂਲ ਜਾਂਦਾ ਸੀ, ਜਦੋਂ ਉਹੀ ਛੱਡ ਗਈ ਸਾਲਾ, ਫਿਰ ਦੁਖੀ ਜਿਹਾ ਰਹਿਣ ਲੱਗ ਗਿਆ ਦਿਲ ਯਾਰ ਵਾਲਾ।
ਹੂੰ। ਕੁੜੀ ਪਿੱਛੇ ਹੋਏ, ਉਹਦੇ ਕਰਕੇ ਸਕੂਲ ਨਹੀਂ ਆ ਰਿਹਾ ਤੂੰ?
ਉਹ ਹੋਰ ਯਾਰ, ਮੇਰਾ ਦਿਲ
ਤੂੰ ਤਾਂ ਸਾਲਾ ਕਹਿ ਰਿਹਾ ਕਿ ਮੈਂ ਬਿਮਾਰ ਆ, 2 ਦਿਨ ਤਾਂ ਨਹੀਂ ਆਇਆ ਹੈਗਾ।
ਬਿਮਾਰ ਵੀ ਹੋ ਰਿਹਾ, ਤੈਨੂੰ ਪਤਾ ਯਾਰ ਬੀਪੀ ਜਿਹਾ ਘਟਦਾ ਰਹਿੰਦਾ।
ਪਹਿਲਾਂ ਤਾਂ ਕਦੇ ਘਟਿਆ ਨਹੀਂ ਦੀ, ਇਹ ਉਦੋਂ ਦੀ ਘਟਣ ਲੱਗਿਆ ਜਦੋਂ ਤੂੰ ਉਹਨੂੰ ਦੇਖਿਆ ਹੈਗਾ। ਕੀ ਨਾਮ ਆ ਉਹਦਾ? ਕੀ ਨਾਮ ਆ ਉਹਦਾ, ਦੱਸੀ ਮਾੜਾ ਜਿਹਾ। ਨੇਹਾ।
ਉਹੀ ਫੁੱਦੂ ਗੱਲਾਂ ਯਾਰ,
ਚੱਲ ਚੰਗਾ, ਫਿਰ ਕੀ ਹੋ ਗਿਆ,
ਉਹੀ ਅੱਗ ਪਾਉਂਦਾ ਫਿਰਦਾ ਉੱਪਰ।
ਕੋਈ ਗੱਲ ਨਹੀਂ।
ਨਾਲੇ ਮੈਂ ਤਾਂ ਯਾਰ ਉਹਦੇ ਪਿੰਡ ਜਾ ਰਿਹਾ ਗਾ, ਮੈਂ ਨਹੀਂ ਇੱਥੇ ਰਹਿੰਦਾ ਯਾਰ।
ਕਿਉਂ ਓਏ, ਕਿਉਂ
ਕਾਹਦੇ ਵਾਸਤੇ ਰਹਿਣਾ ਉਰੇ, ਜਦੋਂ ਕੋਈ ਜਿਹਦੇ ਪਿੱਛੇ ਸਕੂਲ ਜਾਂਦਾ ਉਹ ਜਵਾਬ ਦੇਗੀ।
ਯਾਰ? ਗੱਲ ਨਹੀਂ ਬਣੀ ਦੀਪ, ਕੁੜੀ ਪਿੱਛੇ ਐਡਾ ਰਿਸਕ ਨਹੀਂ ਲਿਆ ਕਰਦੇ ਹੁੰਦੇ, ਠੀਕ ਆ?
ਬਾਈ ਮੇਰਾ ਦਿਲ ਨੂੰ ਲੱਗ ਗਈ ਯਾਰ ਉਹ।
ਮੇਰੀ ਗੱਲ ਸੁਣ, ਜੇ ਉਹਨੇ ਗੱਲ ਕਰਨੀ ਹੁੰਦੀ ਤੇਰੇ ਨਾਲ ਗੱਲ ਕਰ ਲੈਂਦੀ ਯਾਰ। ਜਦੋਂ ਉਹਨੂੰ ਨਹੀਂ ਤੇਰੀ ਫਿਕਰ ਹੈਗੀ, ਤੂੰ ਕਿਉਂ ਕਰਦਾ? ਤੂੰ ਪੜ੍ਹ ਲਿਖ, ਕੋਈ ਵਧੀਆ ਨੌਕਰੀ ਤੇ ਲੱਗ ਜਾਏਗਾ, ਜੌਬ ਲੱਗ ਜੂ ਤੇਰੀ। ਇਹੋ ਜਿਹੀਆਂ ਕੁੜੀਆਂ ਤਾਂ 20 ਆਉਣਗੀਆਂ ਤੇਰੇ ਪਿੱਛੇ।
ਓਏ ਉਹਦੇ ਵਰਗੀ ਨਹੀਂ ਕੋਈ ਆਉਣੀ, ਮੈਨੂੰ ਇੰਨਾ ਪਤਾ।
ਉਹ ਵਹਿਮ ਆ ਤੇਰਾ ਯਾਰ, ਸਾਰਾ ਕੁਝ ਹੋ ਜਾਂਦਾ ਹੁੰਦਾ ਹੈਗਾ। ਤੇਰੇ ਮਾਂ-ਬਾਪ ਵੀ ਨੇ ਪਿੱਛੇ, ਤੂੰ ਇੱਥੇ ਰਿਸ਼ਤੇਦਾਰੀ ਦੇ ਵਿੱਚ ਆਇਆ, ਇਹਨਾਂ ਦਾ ਵੀ ਘਰ ਦਾ ਕੋਈ ਨਾਂ ਰੋਸ਼ਨ ਕਰ, ਤੇਰੇ ਮਾਸੀ ਦਾ ਵੀ।
ਜੋ ਇੱਕ ਵਾਰ
ਤੇਰੀ ਮਾਸੀ ਉਹਨਾਂ ਤੈਨੂੰ ਪਾਲਿਆ ਗਾ, ਪੜ੍ਹਾ ਰਹੇ ਨੇ, ਪੈਸੇ ਲਾ ਰਹੇ ਨੇ ਤੇਰੇ ਤੇ।
ਓਏ ਉਹ ਤਾਂ ਮੈਂ ਤੇਰੀ ਗੱਲ ਮੰਨਦਾ ਯਾਰ, ਹੁਣ ਜਦੋਂ ਆਪ ਦਿਨ ਚਿੱਤ ਮੰਨਦਾ ਫਿਰ ਮੈਂ ਕੀ ਕਰਾਂ?
ਨਾਲੇ ਬਾਈ ਮੈਂ ਵੀ ਇਕੱਲਾ ਰਹਿ ਗਿਆ ਯਾਰ, ਮੈਂ ਇਕੱਲਾ ਜਾ ਰਿਹਾ, ਇਕੱਲਾ ਸਕੂਲ, ਇਕੱਲਾ ਆਉਣਾ, ਫਿਰ ਤਾਂ ਮੈਂ ਵੀ ਹਟ ਜਾਣਾ, ਮੈਂ ਤਾਂ ਆਪ ਕਿਤੇ ਕੰਮ ਤੇ ਲੱਗ ਜਾਣਾ ਯਾਰ।
ਕਿਉਂ?
ਫਿਰ ਮੈਂ ਤੇਰੇ ਬਿਨਾਂ ਕੀ ਕਰੂੰ ਯਾਰ, ਮੇਰਾ ਤਾਂ ਜੀਅ ਨੀ ਲੱਗਦਾ ਉੱਥੇ।
ਓਏ ਉਹ ਜਾਂਦੇ ਹੁੰਦੇ ਨੇ ਬਿੱਲੂ ਹੋਰੀ
ਉਹ ਯਾਰ ਤੈਨੂੰ ਪਤਾ ਆਪਣੀ ਪਹਿਲੇ ਦਿਨ ਤੋਂ ਉਹਨਾਂ ਨਾਲ ਕਿੱਥੇ ਬਣਦੀ ਆ, ਆਪਾਂ ਇਕੱਠੇ ਤਾਂ ਰਹਿੰਦੇ ਤੇ ਯਾਰ। ਮੇਰਾ ਤਾਂ ਸੱਚੀ ਜੀਅ ਨੀ ਲੱਗਦਾ ਸਕੂਲ 'ਚ ਹੁਣ।
ਲੈ ਕੇ ਜਲੂਸ ਕੱਢੀ ਫਿਰਦਾ ਤੂੰ।
ਕਹਿੰਦਾ ਬ్రో ਰੈਂਬੋ ਬਣ ਗਏ ਆਪਾਂ ਦੇ।
ਆਹ ਬਣਾ ਰੈਂਬੋ ਦਾ
ਹਾਂ, ਆਪਾਂ ਚੋਰੀਆਂ ਠੱਗੀਆਂ ਕਰਿਆ ਕਰਾਂਗੇ, ਆਪਾਂ ਕੀ ਪੜ੍ਹਨਾ ਹੈ।
ਆਹਾਰ ਅਬ ਪਾਰ ਖਿਆਲ 2 ਕਿਲੋ
ਉਹ ਇਹ ਤਾਂ ਮੇਰੀ ਬਾਂਹ ਇੱਧਰੋਂ ਯਾਰ ਵਜਨ ਘਟ ਗਿਆ ਦੀ, ਇੱਧਰਲੀ ਸਾਈਡ ਬਰਾਬਰ ਕਰਿਆ ਹੋਇਆ ਵਜਨ, ਤਾਂ ਕਰਕੇ ਹੈਗਾ।
ਬਰਾਬਰ ਕਰਿਆ।
ਤੂੰ ਚੱਲ ਉਹ ਛੱਡ, ਮੇਰੀ ਗੱਲ ਸੁਣ ਬਾਈ, ਸਕੂਲੋਂ ਨਹੀਂ ਹਟਣਾ, ਠੀਕ ਆ?
ਨਾਲੇ ਹਾਂ,
ਨਾ ਪਿੰਡ ਪੁੰਡ ਜਾਣਾ ਤੈਨੇ, ਕਿਤੇ ਨਹੀਂ ਜਾਣਾ ਹੈਗਾ, ਸਕੂਲ ਚੱਲਿਆ ਕਰ ਉੱਥੇ।
ਮੈਂ ਨਹੀਂ ਜਾਂਦਾ ਯਾਰ।
ਨਾਲੇ ਸਰ ਤੈਨੂੰ ਪੁੱਛ ਰਹੇ ਤੇ ਕਹਿੰਦੇ ਦੀਪ ਕਾਹਤੋਂ ਨਹੀਂ ਆਉਂਦਾ ਹੈਗਾ। ਮੈਂ ਕਿਹਾ ਦੀ ਜੀ, ਮੈਂ ਕਿਹਾ ਇੱਕ ਦੋ ਦਿਨਾਂ ਤੱਕ ਆਊਗਾ, ਤਾਂ ਹੀ ਮੈਂ ਤੇਰੇ ਕੋਲੇ ਘਰੇ ਆ ਕੇ ਗਿਆ। ਮੈਂ ਕਿਹਾ ਚੱਲ ਘਰੇ ਚੱਲਦਾ, ਫੋਨ ਤਾਂ ਮੇਰਾ ਚੱਕਦਾ ਨਹੀਂ ਹੈਗਾ, ਤਾਂ ਹੀ ਆਇਆ ਦੀ ਮੈਂ।
ਇੱਕ ਵਾਰ ਕਹਾਲਾ, 100 ਵਾਰ ਕਹਾਲਾ ਯਾਰ, ਮੈਂ ਸਕੂਲ ਨਹੀਂ ਜਾਂਦਾ ਤਾਂ ਨਹੀਂ ਜਾਂਦਾ।
ਮੈਨੂੰ ਤਾਂ ਤੇਰੀ ਗੱਲ ਵਧੀਆ ਨਹੀਂ ਲੱਗੀ ਯਾਰ, ਤੂੰ ਤਾਂ ਲਿਹਾਜ਼ ਤੋੜਨ ਵਾਲੀਆਂ ਗੱਲਾਂ ਕਰ ਰਿਹਾ।
ਉਹ ਚੰਗਾ ਯਾਰ, ਜਾ ਹੁਣ ਤੂੰ।
ਤੂੰ ਮੇਰੀ ਗੱਲ ਸੁਣ, ਆਪਦਾ ਬੈਗ ਬੂਗ ਜਾਂ ਚੱਕ ਤਿਆਰ ਕਰ, ਜਿਹੜਾ ਅੱਜ ਕੱਲ੍ਹ 2 ਦਿਨਾਂ ਦਾ ਕੰਮ ਆ ਤੇਰੇ ਨਾਲ ਮੈਂ ਬਹਿ ਕੇ ਕਰਾ ਦੇਣਾ, ਠੀਕ ਆ? ਸਵੇਰ ਤੋਂ ਮੇਰੇ ਨਾਲ ਸਕੂਲ ਚੱਲਿਆ ਕਰ।
ਕੰਮ ਕਿਹੜਾ ਕਰਨ ਵਾਲਾ?
ਜਿਹੜਾ ਮਰਜ਼ੀ ਹੋਵੇ, ਜਿਹੜਾ ਹੈਗਾ ਚੱਲ ਤੈਨੂੰ ਮੈਂ ਦੱਸੂਗਾ। ਕਿਤੇ ਪਿੰਡ ਨਹੀਂ ਜਾਣਾ, ਕਿਤੇ ਨਹੀਂ ਜਾਣਾ ਹੈਗਾ ਯਾਰ, ਮੇਰਾ ਜੀਅ ਨੀ ਲੱਗਣਾ ਹੈਗਾ ਤੇਰੇ ਬਿਨਾਂ।
ਕੋਈ ਕੰਮ ਨਹੀਂ ਹੈਗਾ ਯਾਰ।
ਨਾਲੇ ਯਾਰ ਕੁੜੀ ਦਾ ਕੀ ਹੈ, ਜੇ ਤੈਨੂੰ ਪਤਾ ਕੀ ਹੈ, ਜੇ ਉਹਦੇ ਦਿਲ 'ਚ ਕੁਝ ਹੁੰਦਾ ਤੈਨੂੰ ਉਦੋਂ ਹੀ ਕਹਿ ਦਿੰਦੀ ਉਹ। ਉਹਦਾ ਆਪਦੇ ਸਹੇਲੀ ਨਾਲ ਹੱਸਦੀ ਖੇਡਦੀ ਫਿਰਦੀ ਤਾਂ ਟੂਰ ਤੇ ਜਾ ਰਹੀ ਹੈ ਹੁਣ, ਸਕੂਲ ਦਾ ਟੂਰ ਜਾਊਗਾ ਆਪਣੇ ਦਾ, ਉਹ ਟੂਰ ਤੇ ਜਾ ਰਹੀ ਹੈਗੀ।
ਟੂਰ ਤੇ ਜਾ ਰਹੀ ਹੈਗੀ?
ਹਾਂ, ਟੂਰ ਤੇ ਜਾ ਰਹੀ ਹੈ ਉਹ।
ਫਿਰ ਆਪਾਂ ਚੱਲੀਏ ਫਿਰ ਮਗਰ?
ਹਾਂ ਚੱਲਾਂਗੇ, ਪੱਕਾ ਚੱਲਾਂਗੇ, ਪਰ ਤੈਂ ਜਾਣਾ ਨਹੀਂ ਪਿੰਡ।
ਪੱਕਾ? ਉਹ ਯਾਰ ਉਹਨੇ ਉੱਥੇ ਉਹੀ ਕੁਛ ਕਰਨਾ ਮੇਰੇ ਨਾਲ ਫੇਰ ਯਾਰ।
ਉਹ ਫਿਰ ਕੀ ਹੁੰਦਾ ਯਾਰ?
ਤੋੜਨ ਦਾ ਨੂੰ ਦਿਲੇ ਹੁੰਦਾ ਮੇਰਾ।
ਯਾਰ ਫਿਰ ਕੀ ਹੁੰਦਾ ਆ? ਮੇਰਾ ਦੇਖ ਲੈ, ਮੈਂ ਉਹਨੂੰ ਪਿੱਛੇ ਕੱਲ ਉਹਨੂੰ ਪੁੱਛਿਆ ਸੀਗਾ, ਉਹ ਮੇਰੇ ਜਵਾਬ ਦੇਗੀ, ਦੱਸੀ ਨਾ ਕਿਸੇ ਨੂੰ। ਥੱਪੜ ਮਾਰਿਆ ਦੀ, ਪੰਜ ਸੱਤ ਥੱਪੜ ਮਾਰੇ ਮੇਰੇ ਦਾ ਇਕੱਠੋ ਖੂੰਜੇ 'ਚ ਮਾਰ ਲਾ ਕੇ ਕੁੱਟਿਆ ਨਾਲੇ ਉਹਦੇ ਪੰਜਾਂ ਨੇ।
ਉਹ ਤੈਨੂੰ ਇਹ ਥੱਪੜ ਨਾਲ ਕੀ ਹੁੰਦਾ ਕੰਜਰ ਦਿਆ?
ਆਹ ਹੁੰਦਾ ਤਾਂ ਕੀ ਆ, ਗੋਲੀ ਖਾਧੀ ਦੀ ਆਪਾਂ ਨੂੰ ਤਾਂ ਪਤਾ, ਪੋਲੀਆਂ ਪੋਲੀਆਂ ਜਿਹੀ ਲੱਗੇ ਨੇ, ਮੇਰੇ ਕਿਹੜਾ ਦੁੱਖ ਲੱਗਿਆ, ਕੁਛ ਨਹੀਂ ਹੁੰਦਾ।
ਹੈਂ, ਤੂੰ ਕਿਹੜਾ ਇੱਕ ਦੇ ਪਿੱਛੇ ਹੈਗਾ? ਹੁਣ ਤੂੰ ਸਵਾਦ ਨਾਲ ਲੈ, ਹੁਣ ਤੂੰ ਜਾ, ਮੈਂ ਸਕੂਲ ਨਹੀਂ ਜਾਂਦਾ ਹੁਣ, ਠੀਕ ਹੈ ਨਾ? ਜੇ ਕੋਈ ਪੁੱਛੂਗਾ ਕਹਿ ਦੀ ਵੀ ਉਹ ਤਾਂ ਬਿਮਾਰ ਆ ਯਾਰ, ਉਹ ਨਹੀਂ ਆਉਂਦਾ ਹੈਗਾ।
ਬਾਕੀ ਤਾਂ ਤੇਰੀ ਮਰਜ਼ੀ ਆ ਦੀਪ, ਮੈਂ ਤਾਂ ਤੈਨੂੰ ਸਮਝਾਉਣਾ ਦੀ ਯਾਰ ਹਨਾ। ਆ ਇੰਨੇ ਮੋਟਰਸਾਈਕਲ ਦੇ ਕਿਤੇ ਲਾ ਰੱਖੇ ਨੇ ਇਹ?
ਉਹ ਤਾਂ ਮਿਸਤਰੀਆਂ ਦੇ ਨੇ, ਇਹਦੇ ਮਿਸਤਰੀ ਲੱਗ ਰਹੇ ਨੇ ਯਾਰ।
ਚਲ ਆ ਤਾਂ ਮੰਨਿਆ ਮਿਸਤਰੀਆਂ ਦੇ ਯਾਰ, ਆਹ ਅਜੇ ਤੇ ਹੀ ਮਿਸਤਰੀ ਆਉਂਦਾ ਕੋਈ?
ਹੋਰ ਠੇਕੇਦਾਰ ਆਉਂਦਾ।
ਅੱਛਾ ਜੀ, ਇਹ ਵਧੀਆ ਠੇਕੇਦਾਰ ਆ ਹਨਾ।
ਹੈਂ, ਤੈਨੂੰ ਹੀ ਲੱਗਦਾ ਹੈਗਾ ਜੇ ਆਪਾਂ ਨੰਗਾ ਲੋਕ ਥੋੜੀ ਨੰਗਣੇ।
ਹਾਂ ਇਹ ਵੀ ਗੱਲ ਆ। ਆਹ ਦੇਖ ਲੈ, ਇਹ ਵੀ ਤਾਂ ਕੰਮ ਕਰ ਰਿਹਾ ਤੂੰ, ਆਖੇ ਮੈਂ ਸਕੂਲ ਨਹੀਂ ਜਾਂਦਾ ਹੈਗਾ।
ਹੈਂ, ਉਹ ਯਾਰ ਤੂੰ ਵਗ ਜਾ ਬਾਈ ਹੁਣ ਯਾਰ।
ਚੱਲ ਤੇਰੀ ਮਰਜ਼ੀ ਹੈ ਬਾਈ, ਮੈਂ ਤਾਂ ਕਹਿ ਰਿਹਾ ਚੱਲਿਆ ਕਰ ਸਕੂਲ ਮੇਰੇ ਨਾਲ ਯਾਰ, ਮੇਰਾ ਜੀਅ ਨੀ ਲੱਗਦਾ ਹੈਗਾ।
ਬਾਕੀ ਦੋ ਉਹ ਜਾ ਯਾਰ, ਸਾਲਾ ਮੂਡ ਖਰਾਬ ਕਰਨ ਆ ਜਾਂਦਾ ਉਰੇ।
ਤੇਰੀ ਮਰਜ਼ੀ ਹੈ ਬਾਈ, ਨਹੀਂ ਜਾਣਾ ਤੇਰੀ ਮਰਜ਼ੀ ਹੈ ਯਾਰ।
ਕਿੱਥੇ ਯਾਰ ਇਹਨਾਂ ਨਾਲ ਬਾਹ ਪਿਆ। ਜੋ ਹਾਂ ਕਰ ਦਿੰਦੀ ਮੈਂ ਕਾਹਨੂੰ ਹਟਣ ਦੇ ਸਕੂਲੋਂ। ਚੱਕਰ ਤਾਂ ਸਾਰਾ ਉਹਦੇ ਕਰਕੇ ਪਿਆ ਯਾਰ। ਹੁਣ ਨਹੀਂ ਸਕੂਲ ਜਾਂਦਾ, ਕੁਛ ਮਰਜ਼ੀ ਹੋ ਜੇ। ਸਾਲਾ ਮੂੰਹ ਦਿਖਾਉਣ ਦੇ ਲੈ ਕੇ ਰਿਹਾ ਬਈ ਉੱਥੇ ਮੈਂ, ਜਿਹੜਾ ਆਉਂਦਾ ਸਾਲਾ ਮੂੰਹ ਤੇ ਬੇਇੱਜ਼ਤੀ ਕਰਕੇ ਤੁਰ ਜਾਂਦਾ ਵੀ ਹੈਂ ਥੱਪੜ ਖਾ ਲਿਆ ਕੁੜੀ ਤੋਂ। ਹੁਣ ਨਹੀਂ ਜਾਂਦੇ ਸਕੂਲ ਸਕਾਲ, ਹੁਣ ਤਾਂ ਪਿੰਡੇ ਜਾਵਾਂਗੇ ਯਾਰ ਸਿੱਧੇ।
ਲੈ ਦੇਖ ਲਾ, ਮੈਂ ਸੋਚੀ ਜਾਂਦੀ ਸੀ ਉਹਦੇ ਬਾਰੇ, ਆਇਆ ਉਹ ਫੇਰ ਨਹੀਂ। ਗੱਲ ਪਤਾ ਨਹੀਂ ਕੀ ਹੋ ਗਈ ਇਹੋ ਜਿਹੀ।
ਤੇਰੇ ਚੰਮ
ਮੀਤ, ਸਕੂਲ ਚੱਲੇ ਆ?
ਹਾਂਜੀ। ਹਾਂ ਹਾਂ ਦੱਸੋ।
ਅੱਛਾ, ਮੇਰੀ ਗੱਲ ਤਾਂ ਸੁਣ। ਦੀਪ ਕਿਉਂ ਨਹੀਂ ਆਉਂਦਾ ਹੈਗਾ? ਇੰਨਾ ਕਿੰਨਾ ਕੁ ਬਿਮਾਰ ਹੈ ਉਹ?
ਦੀਪ ਨਾ ਯਾਰ, ਦੀਪ ਅਸਲ 'ਚ ਮੈਂ ਤੈਨੂੰ ਉਦੋਂ ਝੂਠ ਬੋਲਿਆ ਸੀ ਵੀ ਬਿਮਾਰ ਹੋ ਗਿਆ।
ਅੱਛਾ, ਤੇ ਫਿਰ ਕਿਉਂ ਨਹੀਂ ਆਉਂਦਾ ਉਹ?
ਹੂੰ ਉਹ ਨਾ ਤਾਂ ਕਰਕੇ ਨਹੀਂ ਆ ਰਿਹਾ, ਉਹ ਕਹਿੰਦਾ ਵੀ ਮੈਂ ਨਾ ਸਹੀ ਗੱਲ ਦੱਸਾਂ?
ਹਾਂ।
ਉਹ ਤੈਨੂੰ ਬਹੁਤ ਪਿਆਰ ਕਰਦਾ ਸੀ ਯਾਰ।
ਉਹ ਤਾਂ ਮੈਨੂੰ ਪਤਾ ਹੀ ਆ।
ਹਾਂ।
ਕਹਿ ਵੀ ਦਿੱਤਾ ਸੀ ਉਹਨੇ, ਪਰ ਆਉਂਦਾ ਕਿਉਂ ਨਹੀਂ ਉਹ?
ਆਉਂਦਾ, ਜਦੋਂ ਦਾ ਤੂੰ ਉਹਦੇ ਥੱਪੜ ਮਾਰਿਆ ਸੀ, ਉਹਨੂੰ ਤੂੰ ਨਾ ਕਰੀ ਆ ਨਾ ਦੁਬਾਰਾ, ਤੇ ਉਹ ਕਹਿੰਦਾ ਵੀ ਮੈਂ ਸਕੂਲ ਜਾਣਾ ਹੀ ਨਹੀਂ ਹੈਗਾ, ਨਾ ਮੈਂ ਪੜ੍ਹਨਾ, ਨਾ ਮੈਂ ਸਕੂਲ ਜਾਣਾ।
ਇਹਦਾ ਮਤਲਬ ਉਹਨੇ ਪੜ੍ਹਾਈ ਛੱਡਤੀ?
ਪੜ੍ਹਾਈ ਛੱਡਤੀ ਉਹਨੇ, ਹਾਂ, ਤੇ ਉਹ ਆਪਦੇ ਪਿੰਡ ਚਲਾ ਗਿਆ।
ਆਹ ਤਾਂ ਕੋਈ ਗੱਲ ਨਹੀਂ ਬਣੀ ਹੈਗੀ ਮੀਤ, ਮੇਰੇ ਕਰਕੇ ਥੋੜੀ ਪੜ੍ਹਦਾ ਸੀ ਉਹ, ਉਹਨੇ ਆਪਦੇ ਮਾਂ ਪਿਓ ਲਈ ਪੜ੍ਹਨਾਗਾ।
ਨਹੀਂ, ਉਹਨੇ ਕਿਹਾ, ਕਹਿੰਦਾ ਮੇਰੀ ਜ਼ਿੰਦਗੀ ਨੇਹਾ, ਮੈਂ ਉਹਦੇ ਕਰਕੇ ਹੀ ਸਕੂਲ ਜਾ ਰਿਹਾ। ਉਹ ਸਕੂਲ ਤੇਰੇ ਕਰਕੇ ਹੀ ਆਉਂਦਾ ਸੀ ਪਾਗਲ, ਸਕੂਲ 'ਚ ਪੜ੍ਹਨ ਥੋੜੀ ਆਉਂਦਾ ਸੀ ਕੋਈ।
ਇਹ ਕੀ ਗੱਲ ਬਣੀ? ਇਹ ਤਾਂ ਫਿਰ ਧੱਕਾ ਹੋ ਗਿਆ ਹਨਾ।
ਮੈਨੂੰ ਨਹੀਂ ਪਤਾ, ਉਹ ਤੂੰ ਪਹਿਲਾਂ ਦੇਖਣਾ ਸੀ। ਨਾਲੇ ਉਦੋਂ ਤਾਂ ਤੈਨੂੰ ਬਾਲਾ ਬੁਰਾ ਲੱਗਦਾ ਹੁੰਦਾ ਸੀ ਉਹ, ਹੁਣ ਕਿਉਂ ਬਾਰ-ਬਾਰ ਪੁੱਛਦੀ ਆਂ? ਤੂੰ ਉਦੋਂ ਹੀ ਪੁੱਛਿਆ ਸੀ ਕੱਲ ਮੈਨੂੰ।
ਉਹ ਐਵੇਂ ਦੀ ਗੱਲ ਨਹੀਂ ਹੈਗੀ, ਉਹ ਤਾਂ ਮੈਂ ਵੈਸੇ ਹੀ ਪੁੱਛ ਲਿਆ। ਮੈਨੂੰ ਵੀ ਐਂ ਸੀ ਵੀ ਉਹ ਕਿਤੇ ਗੁੱਸਾ ਕਰ ਗਿਆ। ਪਰ ਉਹ ਤਾਂ
ਗੁੱਸਾ ਨਹੀਂ। ਨਾਲੇ ਇੱਕ ਗੱਲ ਹੋਰ, ਜੇ ਕਿਸੇ ਲੋਟ ਕੰਟੈਕਟ ਹੁੰਦਾ ਨਾ ਉਹਦੇ ਨਾਲ ਤਾਂ ਕਰ ਲਾ, ਉਹ ਵੀ ਨਾ ਕੁਛ ਕਰ ਕਰਾ ਲੇ ਕਿਤੇ।
ਆਹਾ ਓਏ, ਇਹ ਤਾਂ ਰਾਜਵੀਰ ਦੀ ਭੈਣ ਆ, ਮੈਂ ਦੱਸਦਾ ਇਹਦੇ ਭਾਈ ਨੂੰ ਜਾ ਕੇ।
ਇੰਨਾ ਸੀਰੀਅਸ ਹੋ ਬੈਠਾ?
ਹਾਂ, ਬਹੁਤ ਸੀਰੀਅਸ ਆ ਉਹ।
ਤੂੰ ਤਾਂ ਉਹਨਾਂ ਦਾ ਘਰ ਜਾਣਦਾ ਹੀ ਹੋਏਗਾ, ਉਹਦਾ ਦੋਸਤ ਆ, ਜਾ ਕੇ ਉਹਨੂੰ ਕਹਿ ਦੀਂ ਵੀ ਨੇਹਾ ਨੇ ਕਿਹਾ ਸੀ ਪੜ੍ਹਾਈ ਛੱਡਣ ਦੀ ਲੋੜ ਨਹੀਂ ਹੈਗੀ, ਸਕੂਲ ਆ ਜਾਇਆ ਕਰੇ।
ਵੈਸੇ ਮੇਰੇ ਨਾਲ ਨਾ ਉਹਦੀ ਗੱਲ ਹੁੰਦੀ ਨਹੀਂ, ਪਰ ਚੱਲ ਮੈਂ ਦੇਖੂੰਗਾ, ਕੋਈ ਲਾਊਂਗਾ ਮੈਂ ਤੇਰਾ ਸੁਨੇਹਾ।
ਜਾ ਆਈਂ ਘਰੇ।
ਮੈਂ ਟਰਾਈ ਕਰੂੰਗਾ, ਪਰ ਤੂੰ ਉਦੋਂ ਚੰਗਾ ਨਹੀਂ ਕਰਿਆ ਉਹਦੇ ਨਾਲ। ਉਹ ਨਾ ਉਹਦੇ ਕਰਕੇ ਮੈਂ ਵੀ ਇਕੱਲਾ ਰਹਿ ਗਿਆ, ਸਿਰਫ ਤੇਰੀ ਨਾਂਹ ਕਰਕੇ। ਮੈਂ ਵੀ ਹੁਣ ਇਕੱਲਾ ਆ ਰਿਹਾ, ਇਕੱਲਾ ਜਾ ਰਿਹਾ ਉੱਥੇ। ਮੈਂ ਵੀ ਸ਼ਾਇਦ 2-4 ਦਿਨ ਹੀ ਆਊਂਗਾ ਸਕੂਲ, ਉਸ ਤੋਂ ਬਾਅਦ ਮੈਂ ਵੀ ਕੋਈ ਕੰਮ ਕਰ ਰਿਹਾ, ਕੋਈ ਕੰਮ ਦੇਖੂੰਗਾ ਮੈਂ ਵੀ।
ਚੱਲ ਠੀਕ ਆ।
ਚੱਲ ਮੈਂ ਤੇਰਾ ਲਾਊਂਗਾ ਸੁਨੇਹਾ ਜੇ ਮੈਨੂੰ ਮਿਲਿਆ ਤਾਂ।
ਚੰਗਾ।
ਹੁਣ ਇਹਨੂੰ ਜ਼ਿਆਦਾ ਪਿਆਰ ਹੋਣ ਲੱਗ ਗਿਆ ਇਹਦੇ ਤੇ।
ਇਹ ਅੱਡ ਲੈ। ਓਕੇ, ਮੈਂ ਵੀ ਛੱਡ ਦੂੰ ਪੜ੍ਹਾਈ। ਤੂੰ ਛੱਡਦਾ ਛੱਡੀ ਜਾ ਫਿਰ, ਤੂੰ ਅੱਡ ਮਗਰ ਪੈ ਰਿਹਾ। ਪਰ ਯਾਰ ਮੈਂ ਦੀਪ ਬਾਰੇ ਸੋਚਿਆ ਨਹੀਂ ਸੀ ਵੀ ਉਹ ਐਂ ਕਰੂਗਾ, ਪੜ੍ਹਾਈ ਛੱਡੀ ਜਾਂਦਾ ਮੇਰੇ ਕਰਕੇ। ਚੱਲ ਸੁਨੇਹਾ ਲਾ ਦੂਗਾ ਇਹ, ਦੇਖਦੇ ਆਂ ਫਿਰ ਕੀ ਬਣਦਾ।
ਆ ਦੇਖ ਲੈ ਕਿੱਡਾ ਸੰਦ ਆ, 1.5 ਲੱਖ ਦਾ ਲਿਆ ਤੀ, ਨਾ ਤਾਂ ਇਹਨੂੰ ਅੰਦਰ ਲਾਵੇ। ਓਏ ਕੀ ਭਰਿੰਡਾ ਖਾ ਕੇ ਜੰਮਿਆ ਤੀ ਓਏ ਤੂੰ, ਇਹਨਾਂ ਤੇ ਕਿਉਂ ਲੱਤਾਂ ਮਾਰਦਾ? ਇਹਨੇ ਕੀ ਮਾੜਾ ਕਰਿਆ ਤੇਰਾ ਹੁਣ?
ਉਹ ਕੀ ਖਾ ਕੇ ਜੰਮੀ ਸੀ ਤੈਨੇ? ਭਰਿੰਡਾ ਖਾ ਕੇ ਜੰਮੀ ਹੋਣੀ।
ਕੌਣ ਆ?
ਤੇਰੀ ਲਾਡਲੀ।
ਓਏ ਉਹਨੇ ਕੀ ਵਿਗਾੜਤਾ ਤੇਰਾ ਕੁੜੀ ਨੇ? ਸਾਰਾ ਦਿਨ ਉਹਦੇ ਮਗਰ ਪਿਆ ਰਹਿਣਾ।
ਮਗਰ ਨਾ ਪਵਾਂ ਤਾਂ ਹੋਰ ਕੀ ਕਰਾਂ? ਉਹੀ ਵਿਗਾੜਦੀ ਫਿਰਦੀ ਆ।
ਓਏ ਵਿਗਾੜਦਾ ਤਾਂ ਤੂੰ
ਉਹ ਕੱਖ ਨਹੀਂ ਛੱਡਣਾ ਗਿਆ ਆਪਣਾ।
ਓਏ ਕੱਖ ਤਾਂ ਤੂੰ ਵੀ ਨਹੀਂ ਛੱਡਦਾ ਓਏ, ਤੜਕੇ ਨਿਕਲ ਜਾਣਾ, ਆਥਣੇ ਆ ਵੜਦਾ।
ਉਹ ਲੀਲੇ ਦਾ ਮੁੰਡਾ ਸਾਰਾ ਕੁਝ ਦੱਸ ਕੇ ਗਿਆ ਉਹ।
ਕੀ ਦੱਸ ਕੇ ਗਿਆ?
ਕਿੱਥੇ ਹੈਗੀ ਉਹ ਕੱਢ ਨੂੰ ਬਾਹਰੇ?
ਉਹ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਪੜ੍ਹਨ ਗਈ ਹੋਈ ਐ।
ਉਹ ਪੜ੍ਹਨ ਕਾਹਨੂੰ ਜਾਂਦੀ ਆ ਬਾਪੂ, ਉਹ ਤਾਂ ਖੇਖਣ ਕਰਨ ਜਾਂਦੀ ਆ।
ਓਏ ਤੂੰ ਨੱਕ ਵਢਾਤੀ?
ਆ ਤੇਰੀ ਨੱਕ ਵਢਾਤੀ ਉਹਨੇ।
ਨੱਕ ਤਾਂ ਆਤੀ ਮੇਰੀ। ਓਏ ਕਿਉਂ, ਕੀ ਹੋ ਰਿਹਾ ਤੈਨੂੰ? ਕਿਉਂ ਆਬਾ ਉੱਤੇ ਆ ਪਿਆ ਤੇਰਾ?
ਗੱਲ ਸੁਣਾ, ਨਛੱਤਰ ਵਾਲੀ ਬੀਚ ਜਾ ਕੇ ਆ, ਉਹਦੀਆਂ ਗੱਲਾਂ ਚੱਲਣ ਲੱਗ ਰਹੀਆਂ ਨੇ।
ਓਏ ਇਹ ਤਾਂ ਲੋਕ ਨੇ, ਇਹ ਤਾਂ ਲੋਕ ਇਹ ਤਾਂ ਮੱਚੀ ਜਾਂਦੇ ਨੇ, ਉਹਨਾਂ ਨੇ ਆਪਦੀਆਂ ਕੁੜੀਆਂ ਹਟਾ ਲੀਆਂ ਵੀ ਇਹ ਕਾਹਤੋਂ ਨਹੀਂ ਹਟਾਉਂਦਾ। ਓਏ ਪੜ੍ਹ ਲੈਣ ਦੇ ਉਹਨੂੰ ਦੋ ਅੱਖਰ, ਓਏ ਕਿਸੇ ਨੌਕਰੀ 'ਚ ਲੱਗ।
ਉਹ ਤੈਨੂੰ ਆਪਦੇ ਮੁੰਡੇ ਦੀ ਗੱਲ ਤੇ ਯਕੀਨ ਨਹੀਂ ਗਿਆ?
ਉਹ ਮੈਨੂੰ ਨਹੀਂ ਯਕੀਨ ਹੈਗਾ ਬਾਬਾ ਗੁਰੂ, ਤੂੰ ਤਾਂ ਤੜਕੇ ਨਿਕਲ ਜਾਣਾ, ਤੈਨੂੰ ਕੀ ਪਤਾ ਉਹ ਕੀ ਕਰਦੇ ਆ ਕੀ ਨਾ।
ਮੈਨੂੰ ਨਹੀਂ ਪਤਾ ਗਿਆ, ਉਹਨੂੰ ਆਪਦਾ ਹਟਾ ਲਾ, ਨਹੀਂ ਮੈਥੋਂ ਬੁਰਾ ਕੋਈ ਨਹੀਂ ਗਿਆ। ਨਾਲੇ ਲੱਤਾਂ ਤੋੜੂੰ ਉਹ ਮੁੰਡੇ ਦੀਆਂ, ਨਾਲੇ ਇਹਨੂੰ ਬਿਠਾਊਂਗਾ ਘਰੇ।
ਓਏ ਓਏ ਕੰਜਰਾ, ਓਏ ਚੁੱਪ ਕਰ ਜਾ ਓਏ, ਕਿਉਂ ਕਲੇਸ਼
ਕੀ ਚੁੱਪ ਕਰ ਜਾ ਯਾਰ, ਤੇਰਾ ਤਾਂ ਹਰ ਵਾਰ ਹੀ ਹੁੰਦਾ ਬਾਪੂ, ਤੇ ਇੰਨੀ ਸਿਰ ਸਿਰ ਝਾੜ ਰੱਖੀ ਹੈਗੀ ਉਹ।
ਮੈਂ ਕਰਾਂ ਕੀ, ਮੈਂ ਤਾਂ ਵਿਚਾਲੇ ਫਸ ਰਿਹਾ, ਨਾ ਉਹਨੂੰ ਕਹਿਣ ਜੋਗਾ ਨਾ ਤੈਨੂੰ ਕਹਿਣ ਜੋਗਾ।
ਤੇਰੇ ਤਾਂ ਪਤਾ ਨਹੀਂ ਗਿਆ, ਚਾਰ ਰੋਟੀਆਂ ਖਾਵੇਂਗਾ ਪਤਾ ਨਹੀਂ ਨਾ, ਮੈਂ ਤਾਂ ਸਾਰੀ ਜ਼ਿੰਦਗੀ ਢਾਉਣੀ ਆ ਕਿ ਲੋਕਾਂ ਨੂੰ ਮੂੰਹ ਦਿਖਾਊਂਗਾ ਯਾਰ ਮੈਂ?
ਉਹ ਇਹ ਤਾਂ ਲੋਕ ਨੇ, ਉਹ ਮੱਚਦੇ ਨੇ ਆਪਣੇ।
ਕੋਈ ਨਹੀਂ ਮੱਚਦਾ ਹੈਗਾ।
ਕਿਉਂ ਲੋਕਾਂ ਦੀਆਂ ਸੁਣਦਾ?
ਜੇ ਤੈਨੂੰ ਦੋ ਥੱਪੜ ਲਾਏ ਹੁੰਦੇ ਨਾ, ਇਹੋ ਜਿਹੀ ਹਾਲਤ ਨਹੀਂ ਬਣਦੀ ਦੀ ਗੱਲ ਕਰ।
ਲੱਫੜ ਤਾਂ ਤੇਰੇ ਵੀ ਲਾਉਣ ਦੀ ਘਾਟ ਰਹਿ ਗਈ ਉਦੋਂ, ਤੂੰ ਵੀ ਸੁਧਰਿਆ ਹੁੰਦਾ ਜੇ ਲਾਤਾ ਤਾਂ ਤੂੰ ਚਾਰਾ।
ਹਾਲੇ ਵੀ ਮੌਕਾ।
ਉਹ ਚੱਲ ਕੋਈ ਨਾ।
ਸਮਝਾ ਦੇ ਉਹਨੂੰ, ਨਹੀਂ ਫਿਰ ਦੇਖੀਂ ਕੀ ਬਣਦਾ ਉਹਦੇ ਨਾਲ।
ਗੱਲ ਤਾਂ ਦੱਸ ਦੇ ਮੈਨੂੰ ਕੀ ਹੋਈ ਐ।
ਜਦੋਂ ਆਊਗੀ ਨਾ ਗੱਲ ਪੁੱਛ ਲਈਂ। ਹਲੇ ਤੈਨੂੰ ਕਹਿੰਦਾ ਗੱਲ ਕੀ ਹੋਈ ਆ, ਤੈਨੂੰ ਮੈਂ ਕਹਿ ਤਾਂ ਰਿਹਾ ਵੀ ਉਹ ਮੁੰਡਿਆਂ ਨੂੰ ਮਿਲਦੀ ਫਿਰਦੀ ਹੈਗੀ ਉਹ।
ਕਾਹਨੂੰ, ਮੈਨੂੰ ਪਤਾ ਮੇਰੀ ਧੀ ਇਹੀ ਜਿਹੀ ਨਹੀਂ ਹੈਗੀ, ਇਹ ਤਾਂ ਲੋਕ ਨੇ ਬਹੁਤ ਕੁਝ ਕਹਿੰਦੇ ਨੇ। ਕੋਈ ਨਾ, ਤੂੰ ਠੰਡਾ ਰਹਿ, ਜਦੋਂ ਆ ਗਈ ਮੈਂ ਆਪੇ
ਘਰੇ ਬੈਠਾ ਰਹਿਣਾ, ਕਹਿੰਦਾ ਧੀ ਨਹੀਂ ਹੈਗੀ ਇਹੋ ਜਿਹੀ ਮੇਰੀ।
ਮੈਂ ਆਪੇ ਉਹ ਉਹਨੂੰ।
ਸਮਝਾ ਦੀਂ ਚੰਗੀ ਤਰ੍ਹਾਂ ਅੱਜ ਚੰਗਾ ਚੰਗਾ, ਨਾਲੇ ਹੋਰ ਆ।
ਚੰਗਾ ਚੰਗਾ, ਵਗ ਜਾ। ਧੀ ਚੋਦ ਦਾ ਇੱਕ ਸਿਆਪਾ ਨਿਬੜਦਾ, ਇੱਕ ਚਿੰਬੜ ਜਾਂਦਾ, ਦੱਸ ਕੀ ਕਰਾਂ ਮੈਂ? ਪਤਾ ਨਹੀਂ ਕੀ ਭੈਣ ਦੇ ਖਸਮ ਦਾ, ਉਹਦੇ ਵੀ ਲੱਤਾਂ ਮਾਰਦਾ ਲੈ ਗੇਟਾਂ ਦੇ। ਕੱਲ੍ਹ ਨੂੰ ਇਹ ਘਰ ਨਾ ਢਾਹ ਦੇ, ਮੈਨੂੰ ਐ ਟੈਨਸ਼ਨ ਹੋ ਰਹੀ ਐ। ਦੱਸ ਉਹਨਾਂ ਨੇ ਕੀ ਮਾੜਾ ਕਰਿਆ ਯਾਰ? ਮੈਨੂੰ ਯਕੀਨ ਤਾਂ ਹੈ ਨਹੀਂਗਾ, ਮੇਰੀ ਧੀ ਇਹੀ ਜਿਹੀ ਤਾਂ ਹੈ ਨਹੀਂ। ਖਬਰਾਂ ਕੀ ਤੋਂ ਸੁਣਦਾ ਹੈ ਮੇਰੇ ਸਾਲੇ ਦਾ, ਇਹੋ ਜਿਹੇ ਲੋਕ ਹੋ ਰਹੇ ਨੇ।